ਸਬਜ਼ੀ ਦਾ ਤਾਂ ਬਹੁਤ ਮੰਦਾ ਹਾਲ ਆ। ਸਬਜ਼ੀ ਕੀ, ਸਾਰੀ ਚੀਜ਼ਾਂ ਦਾ ਮੰਦਾ ਹਾਲ ਆ ਭਾਜੀ। ਮਹਿੰਗਾਈ ਦੇ ਹਿਸਾਬ ਨਾਲ ਥੋੜ੍ਹਾ ਡਾਊਨ ਕਰਨਾ ਚਾਹੀਦਾ, ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿੰਨਾ ਟੈਕਸ ਵਧਾ ਰਹੀ ਆ, ਉਹਦਾ ਕੁਝ ਆਮ ਜਨਤਾ ਨੂੰ ਵੀ ਰਿਆਇਤ ਚਾਹੀਦਾ ਨਾ। ਟੈਕਸ ਤਾਂ ਸਾਰਾ ਕੁਝ ਲਈ ਜਾ ਰਹੀ ਹੈ, ਰੋਡ ਟੈਕਸ ਲੈ ਲਓ, ਚਾਹੇ ਸਬਜ਼ੀ ਟੈਕਸ ਲੈ ਲਓ, ਜਾਂ ਸਾਰਾ ਕੁਝ, ਪਰ ਸਾਨੂੰ ਕੁਛ ਨਹੀਂ ਉਹਦਾ ਫਾਇਦਾ ਹੋ ਰਿਹਾ। ਦਿਨ ਬਾਈ ਦਿਨ ਜਿੱਦਾਂ ਵਾ, ਜਿਹੜੇ ਹਿਸਾਬ ਨਾਲ ਸਾਡੀ ਸੈਲਰੀ ਹੈ ਨਾ, ਸੈਲਰੀ ਦਾ ਹਰ ਮੰਥ ਸੋਚਿਆ ਜਾਵੇ ਤਾਂ ਬਜਟ 'ਤੇ ਪਾਰ ਹੀ ਹੋਈ ਜਾਣ ਡਿਆ। ਜਿੰਨਾ ਕੁ ਆਪਾਂ ਸੋਚਦੇ ਹਾਂ ਨਾ, ਉਸ ਤੋਂ ਉੱਪਰ ਚੱਲ ਜਾਂਦਾ ਹਰ ਵਾਰ।
ਮੂਲੀ 70 ਰੁਪਏ ਕਿਲੋ ਵਿਕਣ ਡਈ ਹੈ ਤੇ ਜੇਕਰ ਉਹਦੇ ਪੱਤੇ ਉਤਾਰ ਕੇ ਅਸੀਂ ਸੁੱਟ ਦਈਏ ਨਾ, ਤੇ ਉਹ 140 ਰੁਪਏ ਕਿਲੋ ਪੈ ਜਾਂਦੀਆਂ ਨੇ।
ਵੱਧਦੀ ਮਹਿੰਗਾਈ ਦੇਖ ਲਗਾਤਾਰ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਮਹਿੰਗਾਈ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਤੇ ਉਸ ਦੇ ਨਾਲ ਹੀ ਅਗਰ ਘਰੇਲੂ ਚੀਜ਼ਾਂ ਦੀ ਗੱਲ ਕਰ ਲਈਏ ਤੇ ਘਰੇਲੂ ਆਮ ਵਰਗੀਆਂ ਚੀਜ਼ਾਂ ਵੀ ਮਹਿੰਗੀਆਂ ਹੋਈਆਂ ਦਿਖਾਈ ਦੇ ਰਹੀਆਂ। ਤੁਹਾਨੂੰ ਦੱਸ ਦਈਏ ਕਿ ਜੇਕਰ ਸਬਜ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਸਬਜ਼ੀਆਂ ਦੀ ਕੀਮਤਾਂ ਵੱਧ ਚੁੱਕੀਆਂ ਨੇ ਅਤੇ ਲੋਕਾਂ ਦੇ ਵੱਲੋਂ ਕਾਫੀ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ। ਲਗਾਤਾਰ ਵੱਧ ਰਹੀ ਮਹਿੰਗਾਈ ਨੇ ਜਿੱਥੇ ਜਨਤਾ ਦਾ ਲੱਕ ਤੋੜ ਕੇ ਰੱਖ ਦਿੱਤਾ, ਉੱਥੇ ਹੀ ਹੁਣ ਸਬਜ਼ੀਆਂ ਦੀਆਂ ਵੱਧ ਰਹੀਆਂ ਕੀਮਤਾਂ ਨੇ ਵੀ ਆਮ ਜਨਤਾ ਤੇ ਸਬਜ਼ੀ ਵੇਚਣ ਵਾਲਿਆਂ ਨੂੰ ਪਰੇਸ਼ਾਨ ਕਰ ਰੱਖਿਆ। ਤੁਹਾਨੂੰ ਦੱਸ ਦਈਏ ਕਿ ਖਬਰ ਬਟਾਲਾ ਦੀ ਸਬਜ਼ੀ ਮੰਡੀ ਤੋਂ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਸਬਜ਼ੀਆਂ ਦੇ ਰੇਟ ਆਸਮਾਨ ਨੂੰ ਛੂ ਗਏ ਨੇ। ਪਿਆਜ਼, ਆਲੂ, ਮੂਲੀ, ਖੀਰੇ ਸਮੇਤ ਹਰ ਇੱਕ ਸਬਜ਼ੀ 60 ਰੁਪਏ ਤੋਂ 120 ਰੁਪਏ ਪ੍ਰਤੀ ਕਿਲੋ ਵਿਕਦੀਆਂ ਨਜ਼ਰ ਆ ਰਹੀਆਂ ਨੇ ਅਤੇ ਜੇਕਰ ਮੂਲੀਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ 70 ਰੁਪਏ ਪ੍ਰਤੀ ਕਿਲੋ ਵਿਕਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਆਮ ਜਨਤਾ ਸਮੇਤ ਸਬਜ਼ੀ ਵਿਕਰੇਤਾ ਦੀ ਗੱਲ ਕਰੀਏ ਤਾਂ ਉਹ ਵੀ ਸਬਜ਼ੀਆਂ ਦੀਆਂ ਕੀਮਤਾਂ ਸਮੇਤ ਲਗਾਤਾਰ ਵੱਧ ਰਹੀ ਮਹਿੰਗਾਈ ਤੋਂ ਪਰੇਸ਼ਾਨ ਦਿਖਾਈ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਵੱਲੋਂ ਰੋਸ ਕੀਤਾ ਜਾ ਰਿਹਾ ਹੈ ਕਿ ਜਿਹੜੀ ਮਹਿੰਗਾਈ ਹੈ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਆਮ ਜਨਤਾ ਕੀ ਕਰੇਗੀ। ਹਾਲਾਂਕਿ ਰੋਜ਼ਾਨਾ ਦੀ ਵਰਤੋਂ ਦੀ ਜਿਹੜੀ ਸਬਜ਼ੀ ਦੀ ਗੱਲ ਕੀਤੀ ਜਾਵੇ, ਉਹਨਾਂ ਦੀਆਂ ਵੀ ਕੀਮਤਾਂ ਆਸਮਾਨ ਨੂੰ ਛੂਹ ਰਹੀਆਂ ਨੇ। ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜ ਰੱਖਿਆ ਹੈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿਸ ਤਰ੍ਹਾਂ ਲੋਕਾਂ ਨੇ ਆਪਣੀ ਰੋਸ ਜ਼ਾਹਿਰ ਕੀਤਾ ਹੈ।
ਭਾਈ, ਸਭ ਕੁਝ ਮਹਿੰਗਾ ਲੱਗਣ ਡਿਆ, ਗੰਢੇ, ਆਲੂ ਸਭ ਕੁਝ ਮਹਿੰਗਾ। ਹੁਣ ਮੈਂ ਪੁੱਛਣ ਡਿਆ ਸੀ ਸਬਜ਼ੀ ਦਾ ਭਾਅ ਤਾਂ 100 ਰੁਪਏ ਲਾਗੇ, 80 ਰੁਪਏ ਲਾਗੇ, ਗੋਭੀ 100 ਰੁਪਏ ਲਾਗੇ ਕਹਿ ਰਹੇ, 80 ਰੁਪਏ ਲਾਗੇ। ਹੁਣ ਇਹ ਕਿ 140 ਰੁਪਏ ਕੀ ਕਹਿ ਰਹੇ ਸੀ ਤੋਰੀ ਆ। ਅਤੇ ਸਬਜ਼ੀ ਦਾ ਤਾਂ ਬਹੁਤ ਮੰਦਾ ਹਾਲ ਆ। ਸਬਜ਼ੀ ਕੀ, ਸਾਰੀ ਚੀਜ਼ਾਂ ਦਾ ਮੰਦਾ ਹਾਲ ਆ ਭਾਜੀ। ਜਿਹੜੇ ਹਿਸਾਬ ਨਾਲ ਮਤਲਬ ਚੀਜ਼ਾਂ ਦਾ ਰੇਟ ਵਧਣ ਡਿਆ, ਉਸ ਹਿਸਾਬ ਨਾਲ, ਮਹਿੰਗਾਈ ਦੇ ਹਿਸਾਬ ਨਾਲ ਥੋੜ੍ਹਾ ਡਾਊਨ ਕਰਨਾ ਚਾਹੀਦਾ। ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿੰਨਾ ਟੈਕਸ ਵਧਾ ਰਹੀ ਆ, ਉਹਦਾ ਕੁਝ ਆਮ ਜਨਤਾ ਨੂੰ ਵੀ ਰਿਆਇਤ ਚਾਹੀਦਾ ਨਾ। ਟੈਕਸ ਤਾਂ ਸਾਰਾ ਕੁਝ ਲਈ ਜਾ ਰਹੀ ਹੈ, ਰੋਡ ਟੈਕਸ ਲੈ ਲਓ, ਚਾਹੇ ਸਬਜ਼ੀ ਟੈਕਸ ਲੈ ਲਓ, ਜਾਂ ਸਾਰਾ ਕੁਝ, ਪਰ ਸਾਨੂੰ ਕੁਛ ਨਹੀਂ ਉਹਦਾ ਫਾਇਦਾ ਹੋ ਰਿਹਾ। ਦਿਨ ਬਾਈ ਦਿਨ ਜਿੱਦਾਂ ਵਾ, ਜਿਹੜੇ ਹਿਸਾਬ ਨਾਲ ਸਾਡੀ ਸੈਲਰੀ ਹੈ ਨਾ, ਸੈਲਰੀ ਦਾ ਹਰ ਮੰਥ ਸੋਚਿਆ ਜਾਵੇ ਤਾਂ ਬਜਟ 'ਤੇ ਪਾਰ ਹੀ ਹੋਈ ਜਾਣ ਡਿਆ। ਜਿੰਨਾ ਕੁ ਆਪਾਂ ਸੋਚਦੇ ਹਾਂ ਨਾ, ਉਸ ਤੋਂ ਉੱਪਰ ਚੱਲ ਜਾਂਦਾ ਹਰ ਵਾਰੀ।
ਮਤਲਬ ਬਹੁਤ ਮੁਸ਼ਕਲ ਆ, ਆਮ ਜਨਤਾ ਵਾਸਤੇ ਤਾਂ ਮੁਸ਼ਕਲ ਆ ਜੀ। ਜਿਹੜੇ ਦਿਹਾੜੀਦਾਰ ਬੰਦੇ ਆ, ਉਹਨਾਂ ਵਾਸਤੇ ਤਾਂ ਹੋਰ ਜ਼ਿਆਦਾ ਮੁਸ਼ਕਲ ਹੈ, ਜਿਹਨਾਂ ਡੇਲੀ ਕਮਾਉਣਾ, ਡੇਲੀ ਖਾਣਾ।
ਦੁਕਾਨਦਾਰ ਤੇ ਬਹੁਤ ਅਸਰ ਪੈਂਦਾ ਜੀ ਮਹਾਰਾਜ, ਜਦੋਂ ਵੀ ਕਿਸੇ ਨੂੰ ਪਿਆਜ਼ ਪਿਊਜ਼ ਦੇਣੇ ਹੁੰਦੇ ਨੇ। ਹੁਣ ਮੰਡੀ 55 ਰੁਪਏ, 54 ਰੁਪਏ ਪਿਆਜ਼ ਹੈਗਾ ਤੇ 60 ਰੁਪਏ ਅਸੀਂ ਜਾਇਜ਼ ਹੀ ਵੇਚਣ ਡੇ ਆ। ਜੇ ਸੋਚਿਆ ਜਾਏ ਤੇ ਵੇਖੋ, ਮੂਲੀਆਂ ਦਾ ਰੇਟ 60-70 ਰੁਪਏ ਕਿਲੋ ਹੈ।
ਮੂਲੀ ਦਾ?
ਹਾਂਜੀ, ਮੂਲੀ 70 ਰੁਪਏ ਕਿਲੋ ਵਿਕਣ ਡਈ ਹੈ ਤੇ ਜੇਕਰ ਉਹਦੇ ਪੱਤੇ ਉਤਾਰ ਕੇ ਅਸੀਂ ਸੁੱਟ ਦਈਏ ਨਾ, ਤੇ ਉਹ 140 ਰੁਪਏ ਕਿਲੋ ਪੈ ਜਾਂਦੀਆਂ ਨੇ। ਤੇ ਪਿਆਜ਼ ਅਸੀਂ 60 ਵੇਚਣ ਡੇ ਆ, 54 55 ਰੁਪਏ ਮੰਡੀ ਹੈ ਪਿਆਜ਼ ਇਕੱਠਾ। ਤੇ ਬਾਕੀ ਮਹਿੰਗਾਈ ਤੇ ਹੈ ਹੀ ਹੈ, ਹੁਣ ਤੁਹਾਨੂੰ ਪਤਾ ਹੀ ਹੈ ਮੌਸਮ ਦੇ ਹਿਸਾਬ ਨਾਲ ਅੱਗੋਂ ਨਵੀਆਂ ਸਬਜ਼ੀਆਂ ਆਉਣਗੀਆਂ, ਫਿਰ ਉਹ ਰੇਟ ਜਿਹੜੇ ਨੇ ਘਟਣਗੇ।
ਕਈ ਗਾਹਕ ਰੇਟ ਪੁੱਛ ਕੇ ਵੀ ਚਲੇ ਜਾਂਦੇ ਹੋਣੇ ਆ।
ਹਾਂਜੀ, ਬੜਾ ਜੀ ਕਰਦੇ ਨੇ ਮਹਾਰਾਜ। ਕਿਲੋ ਪਿਆਜ਼ ਲੈਣੇ ਹੁੰਦੇ, ਉਹਨਾਂ ਨੂੰ 10 ਜਗ੍ਹਾ ਤੋਂ ਪੁੱਛਣਾ, ਕਦੀ ਉੱਥੋਂ, ਕਦੀ ਉੱਥੋਂ, ਤੇ ਫਿਰ ਉਹਨਾਂ ਨੇ ਮਤਲਬ ਲੈਣੇ ਨੇ ਪਿਆਜ਼। ਇਸ ਕਰਕੇ ਮੁਸ਼ਕਲ ਤੇ ਹੈ ਹੀ ਆ ਹੁਣ, ਤੇ ਕਰ ਵੀ ਕੀ ਸਕਦੇ ਆ।
ਕੀ ਤੁਹਾਡੇ ਸ਼ਹਿਰ ਵਿੱਚ ਵੀ ਸਬਜ਼ੀਆਂ ਦੇ ਰੇਟ ਇਸੇ ਤਰ੍ਹਾਂ ਵੱਧ ਰਹੇ ਨੇ? ਤਾਂ ਕਮੈਂਟਾਂ ਰਾਹੀਂ ਸਾਡੇ ਨਾਲ ਜ਼ਰੂਰ ਸਾਂਝਾ ਕਰੋ।